ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ। ਹਰ ਜਨ ਹਰ ਹਰ ਚਾਹੁੰਦਿਆ, ਸਰ ਸੰਧਿਆ ਗਵਾਰ। ਨਾਨਕ ਹਰ ਜਨ ਹਰ ਲਿਵ ਉਬਰੇ, ਜਿਨ ਸੰਧਿਆ ਤਿਸ ਫਿਰ ਮਾਰ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਗੌਂਡ ਮਹਲਾ ਪੰਜਵਾਂ। ਕਲ ਕਲੇਸ਼ ਮਿਟੇ ਹਰ ਨਾਏ, ਦੁਖ ਬਿਨਸੇ ਸੁਖ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਗਾਏ, ਸੰਤ ਪ੍ਰਸਾਦ ਸਗਲ ਫਲ ਪਾਏ। ਕਾਲ ਕਲੇਸ਼ ਮਿਟਿਆ ਹਰ ਨਾਏ, ਦੁਖ ਬਿਨਸੇ ਸੁਖ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਗਾਏ। ਸੰਤ ਪ੍ਰਸਾਦ ਸਗਲ ਫਲ ਪਾਏ। ਰਾਮ ਜਪਤ ਜਨ ਪਾਰ ਪਰੇ। ਜਨਮ ਜਨਮ ਕੇ ਪਾਪ ਹਰੇ। ਰਹਾਉ। ਗੁਰ ਕੇ ਚਰਨ ਹਿਰਦੇ ਉਰ ਧਾਰੇ। ਅਗਨ ਸਾਗਰ ਤੇ ਤਰੇ ਪਾਰੇ। ਅਗਨ ਸਾਗਰ ਤੇ ਉਤਰੇ ਪਾਰੇ। ਜਨਮ ਮਰਨ ਸਭ ਮਿਟੀ ਉਪਾਦ। ਪ੍ਰਭ ਸਿਉ ਲਾਗੀ ਸਹਿਜ ਸਮਾਧ। ਥਾਨ ਥਨੰਤਰ ਏਕੋ ਸੁਆਮੀ, ਕਾ ਅੰਤਰ ਜਾਮੀ। ਕਰ ਕਿਰਪਾ ਜਾ ਕੋ ਮਤ ਦੇ। ਆਠ ਪਹਿਰ ਪ੍ਰਭ ਕਾ ਨਾਉ ਲੇ। ਜਾ ਕੇ ਅੰਤਰ ਵਸੇ ਪ੍ਰਭ ਆਪ, ਤਾ ਕੇ ਹਿਰਦੈ ਹੋਏ ਪ੍ਰਗਾਸ। ਭਗਤ ਭਾਏ ਹਰ ਕੀਰਤਨ ਕਰੀਐ। ਜਾ ਪਾਰ ਬ੍ਰਹਮ ਨਾਨਕ ਨਿਸਤਰੀਐ। ਭਗਤ ਭਾਏ ਹਰ ਕੀਰਤਨ ਕਰੀਐ। ਜਪ ਪਾਰ ਬ੍ਰਹਮ ਨਾਨਕ ਨਿਸਤਰੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌਂਡ ਮਹੱਲਾ ਪੰਜਵਾਂ। ਕਲ ਕਲੇਸ਼ ਮਿਟੈ ਹਰ ਨਾਏ, ਦੁਖ ਬਿਨਸੇ ਸੋ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਘਾਏ, ਸੰਤ ਪ੍ਰਸਾਦ ਸਗਲ ਫਲ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਜਿਤੇ ਸ਼ਰਨ ਆਏ ਹੈ ਤਿਤੇ ਰਾਖ ਲਏ ਹੈ, ਬਿਨਾ ਸ਼ਰਨ ਤਾਕੀ ਨਹੀਂ ਓੜ ਓਟੰ। ਲਿਖੇ ਮੰਤਰ ਕੇਤੇ ਪੜੇ ਮੰਤਰ ਕੋਟੰ, ਬਚੇਗਾ ਨ ਕੋਈ ਕਰੇ ਕਾਲ ਚੋਟੰ। ਵਾਹਿਗੁਰੂ ਸਾਹਿਬ ਜੀ। ਸਵਈਆ। ਕਾਟ ਕੇ ਸੀਸ ਦਇਓ ਸ਼ਿਸ਼ਪਾਲ ਕੋ, ਕੋਪ ਭਰਿਓ ਦੋ ਨੈਣ ਨਚਾਵੈ। ਕਾਟ ਕੇ ਸੀਸ ਦਿਓ ਸ਼ਿਸ਼ਪਾਲ ਕੋ, ਕੋਪ ਭਰਿਓ ਦੋ ਨੈਣ ਨਚਾਵੈ। ਕੌਣ ਬਲੀ ਇਹ ਵੀ ਸਭਾ ਹੂੰ ਕੇ ਹੈ ਹਮ ਸੋ ਸੋ ਜੁਧ ਮਚਾਵੈ।
ਪਾਰਥ ਭੀਮ ਤੇ ਆਦਿਕ ਵੀਰ ਰਹੇ ਚੁੱਪ ਹੋਏ ਅੰਤੀ ਡਰ ਆਵੈ। ਸੁੰਦਰ ਐਸੇ ਸਰੂਪ ਕੋ ਊਪਰ ਸ਼ਿਆਮ ਕਬੀਸ਼ਰ ਕੈ ਬਲ ਜਾਵੈ। ਸੁੰਦਰ ਐਸੇ ਸਰੂਪ ਕੇ ਊਪਰ ਸ਼ਿਆਮ ਕਬੀਸਰ ਪੈ ਬਲ ਜਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।